ਤੁਸੀਂ ਪਾ ਲਈ? ਤੁਸੀਂ ਪਾ ਲਈ?
ਮੈਂ ਪੋਲਿੰਗ ਮੈਂ ਪੋਲਿੰਗ ਏਜੰਟ ਵੀ ਹੈ।
ਤੁਸੀਂ ਪਾ ਲਈ? Sit inside. Go and sit inside. ਚਲੋ ਬੈਠੋ ਅੰਦਰ।
ਅੰਦਰ ਬਿਠਾਇਆ ਹੋਇਆ।
Don't argue with us.
ਅਸੀਂ ਦੂਰ ਹੀ, ਅਸੀਂ ਕਿਹੜਾ ਉੱਥੇ?
ਸਾਡੇ ਨਾਲ ਆਰਗੂ ਨਹੀਂ ਕਰਨਾ ਹੈਗਾ। ਹਾਂ ਬਸ, ਆਰਗੂ ਨਹੀਂ ਕਰਨਾ ਹੈਗਾ। ਮੈਂ ਨਹੀਂ ਗਰਮੀ ਦੀ ਗੱਲ, ਸਾਡੇ ਨਾਲ ਅਬਜ਼ਰਵਰ ਸਾਹਿਬ ਨੇ।
ਤੁਹਾਨੂੰ ਫਿਰ ਅਸੀਂ ਕੋਈ ਮਨਾ ਕੀਤਾ? ਅਸੀਂ ਤੁਹਾਨੂੰ ਕੋਈ ਮਨਾ ਕੀਤਾ?
ਆਪੇ।
ਮਾਹੌਲ ਤਾਂ ਤੁਸੀਂ ਲੱਗੇ ਖਰਾਬ ਕਰ ਸਾਡਾ।
ਸ਼ਾਂਤੀ ਨਾਲ ਇਲੈਕਸ਼ਨ ਹੋਇਆ ਕਰਦਾ।
ਇਹ ਤਾਂ ਪਹਿਲਾਂ ਕੋਈ ਦੱਸੋ, ਸਾਰੀ ਸਿਕਿਉਰਿਟੀ ਨੂੰ ਪੁੱਛ ਲਓ ਤੁਸੀਂ ਤਾਂ, ਮੈਨੂੰ ਸਮਝ ਨਹੀਂ ਆਉਂਦੀ।
ਮਾਹੌਲ ਆਪ ਖਰਾਬ ਕਰਨਾ।
ਜੇ ਤੁਹਾਨੂੰ ਕੋਈ ਫਾਲਤੂ ਗੱਲ ਕਹੀ, ਦੱਸ ਦਿਓ।
ਇਹ ਦ੍ਰਿਸ਼ ਹਲਕਾ shri Anandpur Sahib ਦੇ ਪਿੰਡ ਦੜੋਲੀ ਦੇ ਨੇ, ਜਿੱਥੋਂ ਦੇ ਸੰਵੇਦਨਸ਼ੀਲ ਬੂਥ ਨੰਬਰ 104 ਤੇ ਪੁਲਿਸ ਤੇ ਕੁਝ ਸਿਆਸੀ ਆਗੂਆਂ ਵਿਚਕਾਰ ਤੂੰ-ਤੂੰ ਮੈਂ-ਮੈਂ ਹੋ ਗਈ। ਦਰਅਸਲ ਪਿੰਡ ਦਾ sarpanch ਆਪਣੇ ਸਾਥੀਆਂ ਦੇ ਨਾਲ ਪੋਲਿੰਗ ਬੂਥ ਦੇ ਨੇੜੇ ਖੜਾ ਸੀ। ਜਦੋਂ ਪੁਲਿਸ ਅਧਿਕਾਰੀ ਨੇ ਉਹਨਾਂ ਨੂੰ ਬੂਥ ਤੋਂ ਦੂਰ ਜਾਣ ਦੇ ਲਈ ਕਿਹਾ ਤਾਂ ਉਹਨਾਂ ਨੇ ਬਹਿਸ ਸ਼ੁਰੂ ਕਰ ਦਿੱਤੀ, ਜੋ ਵੇਖਦੇ ਹੀ ਵੇਖਦੇ ਝਗੜੇ 'ਚ ਬਦਲ ਗਈ। sarpanch ਨੇ ਪੁਲਿਸ ਮੁਲਾਜ਼ਮ ਤੇ ਵਰਦੀ ਦਾ ਰੋਹਬ ਝਾੜਨ ਦੇ ਦੋਸ਼ ਲਗਾਏ, ਜਦਕਿ ਪੁਲਿਸ ਅਧਿਕਾਰੀ ਆਪਣੀ ਕਾਰਵਾਈ ਨੂੰ ਚੋਣ ਕਮਿਸ਼ਨ ਦੇ ਹੁਕਮਾਂ ਦੀ ਪਾਲਣਾ ਦੱਸ ਰਹੇ ਨੇ।
ਜਿਹੜੀ SHO ਸਾਹਿਬ ਆ ਕੇ ਦਬਕੇ ਮਾਰਦੇ ਸੀ ਲੋਕਾਂ ਨੂੰ, ਬਦਤਮੀਜ਼ੀ ਕਰਦੇ ਸੀ, ਮੇਰੇ ਨਾਲ ਵੀ ਬਦਤਮੀਜ਼ੀ ਕੀਤੀ ਹੈ ਉਹਨਾਂ ਨੇ। ਉਹਦੇ ਮੇਰੇ ਕੋਲ ਰਿਕਾਰਡਿੰਗ ਪਈ ਹੈ। ਜਿਹੜੇ ਵੋਟਰ ਵੋਟਾਂ ਪਾਣ ਆਉਂਦੇ ਸੀ, ਕਿਸੇ ਨਾਲ ਕੋਈ ਸਕੂਟਰ ਤੇ ਆਇਆ, ਕੋਈ ਪੰਗ ਹੈ, ਕੋਈ ਕੁਛ ਹੈ, ਇਹਨਾਂ ਨੇ ਉਹਨਾਂ ਨਾਲ ਵੀ ਬਦਤਮੀਜ਼ੀ ਕੀਤੀ ਹੈ। ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਹੈ Election Commission ਨੂੰ ਸਖਤ ਸਖਤ ਕਾਰਵਾਈ ਕਰਨੀ ਚਾਹੀਦੀ।
ਤੇ ਲੋਕ ਕੁਛ ਇੱਕ ਪਾਰਟੀ ਦੇ ਇਕੱਠੇ ਹੋਏ ਹੋਏ ਸੀ, ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਇਕੱਠੇ ਨਹੀਂ ਹੋਣਾ। ਉਹ ਇਸ ਚੀਜ਼ ਤੇ ਇਤਰਾਜ਼ ਕਰ ਰਹੇ ਵੀ ਅਸੀਂ ਇਕੱਠੇ ਨਹੀਂ ਹੋਏ ਹੋਏ ਜੀ। ਉਹ ਕਹਿੰਦੇ ਵੀ polling station ਦੇ ਨੇੜੇ ਤੇੜੇ ਇੰਨੇ ਜਾਣੇ ਨਹੀਂ ਖੜੇ ਹੋਣੇ, ਜਿਨ੍ਹਾਂ ਨੂੰ ਅਸੀਂ ਸਮਝਾ ਕੇ ਭੇਜਿਆ ਵਾ। ਅਗਰ ਉਹ ਦੁਬਾਰਾ ਇਕੱਠਾ ਕਰਨਗੇ ਤਾਂ ਫਿਰ ਉਹਨਾਂ ਦੇ Election Commission ਦੀ ਗਾਈਡਲਾਈਨ ਦੇ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰੀ ਜਾਏਗੀ।
ਦੱਸ ਦਈਏ ਕਿ ਚੋਣ ਕਮਿਸ਼ਨ ਵੱਲੋਂ VOTING ਦੌਰਾਨ ਪੋਲਿੰਗ ਬੂਥਾਂ ਦੇ ਬਾਹਰ ਲੋਕਾਂ ਦੇ ਇਕੱਠ ਹੋਣ ਤੇ ਪਾਬੰਦੀ ਲਗਾਈ ਹੋਈ ਸੀ। shri Anandpur Sahib ਤੋਂ ਰਾਕੇਸ਼ ਰਾਣਾ, Jagbani ਟੀਵੀ।